ਆ ਰਿਸ਼ਤੇਦਾਰਾਂ ਵੱਲੋਂ ਨਾ ਥੋੜ੍ਹੇ ਜਿਹੇ ਪੈਸੇ ਸਿੱਟੇ ਜਾਂਦੇ ਆ ਤੇ ਆਹ ਜੋੜੀ ਦੇਖੋ ਕਿੰਨੇ ਧਿਆਨ ਦੇ ਨਾਲ ਪੈਸੇ ਚੁੱਕਦੀ ਹੈ। ਕੀ ਕਹਿਣਾ ਚਾਹੋਗੇ ਇਸ ਜੋੜੀ ਬਾਰੇ, ਕਮੈਂਟ ਕਰਕੇ ਦੱਸਿਓ।
ਕੁਝ ਔਰਤਾਂ ਦੇ ਸਿਰ 'ਤੇ ਨਾ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਆਪਣੇ ਬੱਚਿਆਂ ਨੂੰ ਪਾਲਣ ਦੇ ਲਈ। ਇਹ ਔਰਤ ਆਪਣੇ ਪਰਿਵਾਰ ਦੇ ਲਈ ਦੇਖੋ ਕਿੰਨੀ ਔਖੀ ਮਿਹਨਤ ਕਰਕੇ ਫੇਰ ਘਰ ਤੇ ਘਰ ਦਾ ਗੁਜ਼ਾਰਾ ਚਲਾਉਂਦੀ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਆ ਜਦੋਂ ਮਿਸਤਰੀ ਕੁਝ ਰਦੇ ਪਰਦੇ ਤੇ ਲਾ ਆਂਦਾ ਨਾ, ਤੇ ਉਧਰੋਂ ਗਵਾਂਢੀ ਆ ਕੇ ਕਹਿੰਦੇ ਆ ਵੀ ਸਾਡੇ ਕੰਨੀ ਕੰਧ ਲਈ ਆਉਣਾ ਮਿਸਤਰੀ ਤੂੰ, ਤੇ ਮਿਸਤਰੀ ਕਹਿੰਦਾ ਵੀ ਮੈਂ ਤਾਂ ਬਿਲਕੁਲ ਸਹੀ ਕੱਢੀ ਜਾਂਦਾ ਕੰਧ।
ਸੋਨੂੰ ਕੀ ਲੱਗਦਾ ਦੋਸਤੋ, ਸਹੀ ਨਿਕਲ ਰਹੀ ਹੈ ਕੰਧ? ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਘਰ ਵਾਲੀ ਨੇ ਦੇਖੋ ਯਾਰ ਇੱਕ ਆਪਣੇ ਘਰ ਵਾਲੇ ਨੂੰ ਗਿਫਟ ਦਿੱਤਾ ਤੇ ਦੇਖੋ ਕਿੰਨਾ ਪਤੰਦਰ ਹੈਰਾਨ ਹੋਇਆ ਵੀ ਗਿਫਟ ਕਿਉਂ ਦਿੱਤਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ। ਘਰ ਵਿੱਚ ਨਾ ਭੈਣ ਦਾ ਵਿਆਹ ਰੱਖਿਆ ਹੁੰਦਾ ਤੇ ਮੌਕੇ ਤੇ ਵੀਰ ਨਾ ਵਿਦੇਸ਼ੋਂ ਆਉਂਦਾ। ਜਦੋਂ ਪਰਿਵਾਰ ਦੇ ਕੋਲ ਆਉਂਦਾ ਨਾ, ਤਾਂ ਦੇਖੋ ਭੈਣ ਨਾ ਜੱਫੀ ਪਾ ਕੇ ਨਾ ਭਾਵੁਕ ਹੋ ਕੇ ਰੋਣ ਲੱਗ ਜਾਂਦੀ ਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ।